ਅੱਜ ਆਪਾ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮਾਂ ਦੇ ਵਿੱਚ ਪਿੰਡ ਬਰਸੋਲਾ ਜਿਹੜਾ ਸਾਡੇ ਇਲਾਕੇ ਦਾ ਇੱਕ ਸਰਵੌਰ ਏਰੀਆ ਉੱਥੇ ਖੜਿਆ ਔਰ ਅੱਜ ਇਸ ਸੰਸਥਾ ਦੇ ਵਿੱਚ ਤਕਰੀਬਨ 28 ਲੱਖ ਰੁਪਏ ਖਰਚ ਆਏ ਨੇ ਬਹੁਤ ਸੋਨਾ ਜਿਹੜਾ ਕਮਰਸ ਦਾ ਬਲਾਕ ਜਿਹੜਾ ਉੱਥੇ ਆਰ ਹੋਇਆ ਉਹ ਲੋਕਾਂ ਨੂੰ ਅੱਜ ਸਮਰਪਿਤ ਕੀਤਾ ਮੇਰੇ ਨਾਲ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਰਜੇਸ਼ ਸ਼ਰਮਾ ਜੀ ਔਰ ਸਾਡੇ ਪਾਰਟੀ ਦੇ ਜਿਹੜੇ ਕਆਰਡੀਨੇਟਰ ਗੁਰਦਾਸਪੁਰ ਅਸੈਂਬਲੀ ਨੂੰ ਐਜੂਕੇਸ਼ਨ ਦੇ ਦੇਖ ਰਹੇ ਨੇ ਉਹਨਾਂ ਦੇ ਨਾਲ ਸੇ ਸਸਤਾ ਦੇ ਪ੍ਰਿੰਸੀਪਲ ਸਾਹਿਬ ਦੇ ਮੈਂਬਰ ਇਸ ਨਗਰ ਦੇ ਸਰਪੰਚ ਸਾਹਿਬ ਮੈਂਬਰ ਪੰਚਾਇਤ ਔਰ ਸਾਡੇ ਪਾਰਟੀ ਦੇ ਆਫਿਸ ਬੇਰਰਸ ਔਰ ਆਲੇ ਵਾਲੇ ਪਿੰਡਾਂ ਦੇ ਵਿੱਚੋਂ ਆਏ ਬਹੁਤ ਹੀ ਸੰਕਰਤ ਸਰਪੰਚ ਸਾਹਿਬਾਨ ਔਰ ਸਾਥਿਓ ਅੱਜ ਇੱਕ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਇਨਫਰਾਸਟ੍ਰਕਚਰ ਦੇ ਵਿੱਚ ਇਨਾ ਅੱਛਾ ਬਦਲਾਅ ਇਨਾ ਵਧੀਆ ਵਿਕਾਸ ਦੇਖਣ ਨੂੰ ਮਿਲ ਰਿਹਾ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿਹੜੇ ਇੱਕ ਆਮ ਲੋਕਾਂ ਦੀ ਆਮਦਨ ਦੇ ਦੋ ਖਰਚ ਹੁੰਦੇ ਸੀ ਇੱਕ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਤੇ ਦੂਜਾ ਖਰਚ ਹੁੰਦਾ ਸੀ ਸਿਹਤ ਸੇਵਾਾਂ ਦੇ ਉੱਤੇ ਅੱਜ ਜਿਹੜਾ ਪਹਿਲਾ ਖਰਚ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਖਰਚ ਹੁੰਦਾ ਸੀ ਉਹਨੂੰ ਅੱਜ ਖਤਮ ਕਰਤਾ ਸਰਕਾਰੀ ਵਧੀਆ ਸਕੂਲ ਬਣਾਤੇ ਵਧੀਆ ਫਰਨੀਚਰ ਕਰਤਾ ਕੰਪਿਊਟਰਸ ਲਾਪ ਤੇ اور ਬਹੁਤ ਸੋਹਣੇ ਪ੍ਰੋਜੈਕਟਰਸ ਕਲਾਸਰੂਮਸ ਦੇ ਵਿੱਚ ਲਾ ਕੇ ਵਧੀਆ ਤਰੀਕੇ ਦੇ ਨਾਲ ਐਸੀ ਸੰਸਥਾ ਬਿਆਰੀ ਤਿਆਰ ਕਰਤੀ ਹੈ ਜਿਹਦਾ ਕਿਸੇ ਪ੍ਰਾਈਵੇਟ ਸਕੂਲ ਦੇ ਨਾਲ ਮੁਕਾਬਲਾ ਕਰ ਲੋ ਕੋਈ ਪ੍ਰਾਈਵੇਟ ਸਕੂਲ ਤੋਂ ਕਾਠ ਨਹੀਂ ਹੋਊਗੀ ਸੋ ਅੱਜ ਲੋਕਾਂ ਦੇ ਵਿੱਚ ਇੱਕ ਖੁਸ਼ੀ ਦਾ ਮਕਾਮ ਹੈ ਕਿ ਜਿਹੜੇ ਖਰਚ ਸਾਡੇ ਬੱਚਿਆਂ ਦੀ ਪੜਾਈ ਤੇ ਹੁੰਦੇ ਸੀ ਅੱਜ ਉਹ ਸਰਕਾਰ ਨੇ ਆਪਣੇ ਆਪ ਤੇ ਲੈ ਲਏ ਨੇ ਔਰ ਇਹਦੇ ਲਈ ਮੈਂ ਇਲਾਕੇ ਵੱਲੋਂ ਭਗਵੰਤ ਮਾਨ ਜੀ ਦਾ ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ ਔਰ ਉਹਤੇ ਜਿਹੜਾ ਸਾਡੇ ਪਾਰਟੀ ਦੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਜਿਹੜੇ ਦਿੱਲੀ ਦੇ تعلیم ਮੰਤਰੀ ਰਹੇ ਮਨੀਸ਼ ਸੋਡਿਆ ਜੀ ਜਿਹਦਾ ਵਿਜਨ ਅੱਜ ਇਸ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆਇਆ ਔਰ ਬੱਚਿਆਂ ਦੇ ਵਿੱਚ ਅੱਜ ਇਸ ਕ੍ਰਾਂਤੀ ਇਸ ਬਦਲਾਵ ਇਸ ਅੰਦੋਲਨ ਦਾ ਅਸਰ ਜਿਹੜਾ ਉਹ ਬੱਚਿਆਂ ਨੂੰ ਦੇਖਣ ਨੂੰ ਮਿਲ ਰਿਹਾ ਔਰ ਮੈਨੂੰ ਇੱਕ ਗੱਲ ਦੀ ਹੋਰ ਖੁਸ਼ੀ ਆ ਕਿ ਜਦੋਂ ਇਨਫਰਾਸਟ੍ਰਕਚਰ ਠੀਕ ਹੋ ਜਾਵੇ ਮਾਹੌਲ ਸਖਾਵਾਂ ਹੋ ਜਾਵੇ ਤੇ ਟੀਚਰਸ ਦਾ ਵੀ ਜਿਹੜਾ ਮੋਮੈਂਟਮ ਆ ਪੜ੍ਹਾਈ ਦਾ ਉਹ ਹੋਰ ਵੱਧ ਜਾਂਦਾ ਸੋ ਮੈਂ ਟੀਚਰਸ ਦਾ ਵੀ ਧੰਨਵਾਦੀ ਆ ਕਿ ਜਿਨ੍ਹਾਂ ਨੇ ਉਸ ਮੋਮੈਂਟਮ ਨੂੰ ਵੀ ਤੇਜ਼ ਰੱਖ ਕੇ ਬੱਚਿਆਂ ਨੂੰ ਵਧੀਆ ਤਾਲੀਮ ਦੇਣ ਲਈ ਅਪਰਾਲੇ ਜਿਹੜੇ ਕਰ ਰਹੇ ਨੇ ਸੋ ਅੱਜ ਕਾਫੀ ਪਿੰਡਾਂ ਦੇ ਜਾਣ ਦਾ ਮੌਕਾ ਮਿਲਿਆ ਪਹਿਲਾਂ ਆਪਾਂ ਪਰਸੋ ਦੇ ਪਿੰਡ ਗਏ ਸੀ ਫਿਰ ਉਸ ਤੋਂ ਬਾਅਦ ਚੋਰ ਸਿਧਵਾ ਗਏ ਸੀ ਉਹ ਕੋਟਲੀ ਮੋਈਆਂ ਹੁਣ ਵਰਸੋਲੇ ਸੋ ਲਗਾਤਾਰ ਉਹਨਾ ਬਿਨਾਂ ਦੀ ਕਿਤੇ ਚਾਰ ਦਵਾਰੀਆਂ ਨਹੀਂ ਸੀ ਹੁੰਦੀਆਂ ਪਛਿਆ ਦੀ ਸਕਿਉਰਿਟੀ ਦੀ ਪ੍ਰੋਬਲਮ ਸੀ ਕਿਸੇ ਵਕਤ ਬਾਹਰੋਂ ਕੋਬੈਕ ਲ ਆ ਰਹੀ ਆ ਕਿਸੇ ਵਕਤ ਪਸ਼ੂ ਆ ਰਿਹਾ ਅੱਜ ਸਾਰੇ ਸਕੂਲਾਂ ਦੇ ਵਿੱਚ ਜਿਹੜੀਆਂ ਆਚਾਰਦਵਾਰੀਆਂ ਨੇ ਕੰਪਲੀਟ ਹੋ ਗਈਆਂ ਨੇ ਕਮਰੇ ਚੰਗੇ ਹੋ ਗਏ ਨੇ ਫਰਸ਼ ਵਧੀਆ ਬਣ ਗਏ ਨੇ ਟਾਈਲਾਂ ਅਛੀਆਂ ਲੱਗ ਗਈਆਂ ਨੇ ਸੋ ਜਿੱਥੇ-ਜਿੱਥੇ ਕਿਤੇ ਹੁਣ ਖਾਲੀ ਜਗ੍ਹਾ ਉੱਥੇ ਵੀ ਅਸੀਂ ਇਹੀ ਬੇਨਤੀ ਕੀਤੀ ਹੈ ਵੀ ਡਿਮਾਂਡ ਦਿਓ ਤਾਂ ਕਿ ਉੱਥੇ ਵੀ ਟਾਈਲਾਂ ਲਾ ਕੇ ਪੱਕਾ ਹੋ ਜਾਏ ਸੋ ਮੈਨੂੰ ਅੱਜ ਬਹੁਤ ਖੁਸ਼ੀ ਆ ਧਾਰਤ ਵੀ ਆ ਔਰ ਫਕਰ ਵੀ ਆ ਕਿ ਸਾਡੀਆਂ ਸਰਕਾਰੀ ਸਕੂਲ ਜਿਹੜੇ ਨੇ ਉਹ ਇੱਕ ਮਿਆਰੀ ਸਕੂਲ ਬਣ ਕੇ ਆਏ ਨੇ ਔਰ ਲੋਕਾਂ ਦੇ ਸਾਹਮਣੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਆਪਸ਼ਨ ਦਿੱਤੀ ਆ ਕਿ ਆ ਸਰਕਾਰੀ ਸਕੂਲ ਆ ਆਹ ਪ੍ਰਾਈਵੇਟ ਸਕੂਲ ਆ ਹੁਣ ਲੋਕ ਫਾਸਲਾ ਕਰ ਲੈਣ ਵੀ ਆਪਾਂ ਕਿ ਸਕੂਲ ਚ ਜਾਣਾ ਸੋ ਭਗਵੰਤ ਮਾਨ ਜੀ ਨੇ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ ਬਾਈਚ ਕੀਤਾ ਸੀ ਅੱਜ ਹਕਾਲਪੁਰ ਦੀ ਕਿਰਪਾ ਨਾਲ ਉਹ ਵਾਦਾ ਜਿਹੜਾ ਪੂਰਾ ਹੋਇਆ ਲੋਕਾਂ ਦੀ ਜ਼ਿੰਦਗੀ ਸੁਖਰੇਣੀ ਹੋਈ ਆ ਪਰਮੇਸ਼ਵਰ ਕਰੇ ਇਸੇ ਤਰੀਕੇ ਨਾਲ ਇਹ ਜਿਹੜੇ ਵਿਦਿਆ ਦੇ ਮੰਦਰ ਨੇ ਸਾਡੇ ਦੀ ਪਰਪਕਾਰੀ ਸਾਬਤ ਹੋਣ ਇਹਨਾਂ ਦਾ ਆਸ਼ੀਰਵਾਦ ਮਿਲੇ ਔਰ ਬੱਚੇ ਅੱਗੇ ਵੱਧ ਫੁੱਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੇ ਕੁਦਰਤ ਲੈ ਅਸੀਂ ਸਾਰੇ ਪ੍ਰਣ ਕਰਦੇ ਹਾਂ ਕਿ ਜ਼ਿੰਦਗੀ ਵਿੱਚ ਕਦੇ ਵੀ ਮਚਾ ਨਹੀਂ ਕਰਾਂਗੇ ਅਸੀਂ ਨਸ਼ਿਆਂ ਦੇ ਪੂਰੇ ਪਰਭਾਵਾਂ ਬਾਰੇ ਆਪਣੇ ਆਰੇਦ ਵਾਲੇ ਦੇ ਹਰ ਨਾਗਰਿਕ ਨੂੰ ਯਾਦ ਰੂ ਕਰਾਂਗੇ ਅਸੀਂ ਨਸ਼ਾ ਵੇਚਣ ਵਾਲਿਆਂ ਦੀ ਸੂਚਨਾ ਅਸੀਂ ਨਸ਼ਾ ਵੇਚਣ ਵਾਲਿਆਂ ਦੀ ਸੂਚਨਾ ਕਿ ਰਾਜ ਪ੍ਰਸ਼ਾਸਨ ਨੂੰ ਦੇਵਾਂਗੇ ਅਸੀਂ ਪੰਜਾਬ ਨੂੰ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਨਸ਼ਾ ਮੁਕਤ ਰਗਾਏਲਾ ਪੰਜਾਬ ਬਣਾਉਣ ਵਿੱਚ ਆਪਣਾ ਪੂਰਾ ਯੋਗਦਾਨ ਪਾਵਾਂਗੇ ਜੈ ਹਿੰਦ ਜੈ ਹਿੰਦ ਬਹੁਤ ਬਹੁਤ ਧੰਨਵਾਦ ਸਾਰੇ ப்ਲੀਜ਼ ਇੱਕ ਮਿੰਟ ਆਪਣੀ ਜਗ੍ਹਾ ਤੇ ਜੁਰਾਜ